ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਆਪਣੇ ਪੱਧਰ ਉੱਤੇ ਖਿਡਾਰੀਆਂ ਤੇ ਸਥਾਨਕ ਲੋਕਾਂ ਵੱਲੋਂ ਪਿੰਡ ਨਲੋਟੀ ਵਿਖੇ ਖੇਡ ਗਰਾਊਂਡ ਨੂੰ ਸਾਫ਼ ਕਰਕੇ ਸਮਾਜਿਕ ਜ਼ਿੰਮੇਵਾਰੀ ਨਿਭਾਈ ਹੈ। ਇਸ ਸ਼ੁਰੂਆਤੀ ਪਹਿਲ ਕਦਮੀ ਦੇ ਨਾਲ ਨੌਜਵਾਨਾਂ ਨੇ ਨਾ ਸਿਰਫ ਖੇਡ ਮੈਦਾਨ ਨੂੰ ਚਮਕਦਾਰ ਬਣਾਇਆ, ਬਲਕਿ ਆਲੇ ਦੁਆਲੇ ਦੇ ਲੋਕਾਂ ਵਿੱਚ ਵੀ ਇੱਕ ਨਵਾਂ ਜੋਸ਼ ਭਰ ਦਿੱਤਾ। ਸਥਾਨਕ ਨੌਜਵਾਨਾਂ ਦੀ ਟੀਮ ਨੇ ਸਵੇਰ ਤੋਂ ਦੁਪਹਿਰ ਤੱਕ ਗਰਾਊਂਡ ਉੱਤੇ ਪਈ ਗੰਦਗੀ, ਘਾਹ ਅਤੇ ਕੂੜਾ ਕਰਕਟ ਹਟਾਇਆ। ਉਹਨਾਂ ਨੇ ਝਾੜੂਆਂ, ਫੌੜੇ ਅਤੇ ਪਾਣੀ ਦੇ ਟੈਂਕਾਂ ਦੀ ਵਰਤੋਂ ਕਰਕੇ ਮੈਦਾਨ ਨੂੰ ਪੂਰੀ ਤਰ੍ਹਾਂ ਸਾਫ਼ ਕੀਤਾ, ਜਿਸ ਨਾਲ ਹੁਣ ਖਿਡਾਰੀ ਬਿਨਾਂ ਰੁਕਾਵਟ ਖੇਡ ਸਕਣਗੇ। ਇਹ ਕੰਮ ਪਿੰਡ ਨਲੋਟੀ ਦੇ ਨੌਜਵਾਨਾਂ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਦਾ ਹਿੱਸਾ ਸੀ। ਜਤਿੰਦਰ ਸਿੰਘ ਸਾਬਕਾ ਫੌਜੀ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਸਾਰੇ ਨੌਜਵਾਨ ਖੇਡਾਂ ਵੱਲ ਧਿਆਨ ਦੇਣ ਅਤੇ ਨਸ਼ਿਆਂ ਤੋਂ ਦੂਰ ਰਹਿਣ। ਇਸ ਗਰਾਊਂਡ ਨੂੰ ਸਾਫ਼ ਕਰਨ ਦੇ ਨਾਲ ਬੱਚੇ ਤੇ ਨੌਜਵਾਨ ਇੱਥੇ ਵੱਧ ਆਉਣਗੇ ਅਤੇ ਸਿਹਤਮੰਦ ਰਹਿਣਗੇ। ਉਹਨਾਂ ਨੇ ਅੱਗੇ ਵੀ ਅਜਿਹੀਆਂ ਪਹਿਲ ਕਦਮੀਆਂ ਜਾਰੀ ਰੱਖਣ ਦਾ ਵਾਅਦਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਇਹ ਗਰਾਊਂਡ ਵਿਕਾਸ ਪੱਖੋਂ ਅਧੂਰਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਨੌਜਵਾਨ ਲੜਕੇ ਲੜਕੀਆਂ ਨੂੰ ਇਸ ਗਰਾਊਂਡ ਦੇ ਵਿੱਚ ਫ੍ਰੀ ਦੇ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਤੇ ਹੁਣ ਤੱਕ ਚਾਲੀ ਦੇ ਕਰੀਬ ਆਰਮੀ ਵਿੱਚ ਨੌਜਵਾਨ ਭਰਤੀ ਹੋ ਚੁੱਕੇ ਹਨ। ਇਕੱਠੇ ਹੋਏ ਨੌਜਵਾਨ ਅਤੇ ਪਿੰਡ ਦੇ ਸਰਪੰਚ ਨੇ ਸਰਕਾਰ ਪੱਖੋਂ ਮੰਗ ਕੀਤੀ ਹੈ ਕਿ ਇਸ ਗਰਾਊਂਡ ਦੇ ਵਿੱਚ ਬੱਚਿਆਂ ਵਾਸਤੇ ਚੇਂਜ ਰੂਮ ਲਈ ਕਮਰਾ, ਲੈਟਰਿਨ ਬਾਥਰੂਮ ਅਤੇ ਖੇਡ ਗਰਾਊਂਡ ਦੇ ਲਈ ਢੁਕਵੇਂ ਪ੍ਰਬੰਧ ਕਰਵਾਏ ਜਾਣ। ਤੇ ਹੁਣ ਦੂਜੇ ਪਾਸੇ ਗਰਾਊਂਡ ਦੀ ਸਾਫ਼ ਸਫਾਈ ਦੇ ਨਾਲ ਫ੍ਰੀ ਟ੍ਰੇਨਿੰਗ ਲੈਣ ਵਾਲੇ ਅਤੇ ਆਲੇ ਦੁਆਲੇ ਦੇ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ ਅਤੇ ਕਈ ਲੋਕਾਂ ਨੇ ਨੌਜਵਾਨਾਂ ਦੇ ਇਸ ਕੰਮ ਦੀ ਤਾਰੀਫ ਵੀ ਕੀਤੀ ਹੈ। ਕਾਨਪੁਰ ਖੂਹੀ ਤੋਂ Punjab Tv Prime ਦੇ ਲਈ ਕੇਰ ਸਿੰਘ ਧਾਰਨੀ ਦੀ ਰਿਪੋਰਟ।
ਹਾਂਜੀ, ਮੈਂ ਇਹਦੇ ਬਾਰੇ ਕਹਿਣਾ ਚਾਹੁੰਦਾ ਜੀ, ਦੇਖੋ ਮੈਂ ਆਰਮੀ ਰਿਟਾਇਰਡ ਹਾਂ, ਐਕਸ ਸਰਵਿਸਮੈਨ ਹਾਂ। ਉਸ ਤੋਂ ਬਾਅਦ ਮਾਰਨਿੰਗ ਟਾਈਮ ਮੈਂ ਦੋ ਵੀ ਦੋ ਸਾਲ ਪਹਿਲਾਂ ਇੱਕ ਜਿੰਮ ਜੁਆਇਨ ਕੀਤੀ ਸੀ। ਉਹ ਜਿੰਮ ਜਾਂਦੇ ਜਾਂਦੇ ਰਸਤੇ 'ਚ ਮੈਂ ਗਰਾਊਂਡ 'ਚ ਇੱਥੇ ਆਇਆ ਤਾਂ ਇੱਥੇ ਪੰਜ ਛੇ ਬੱਚੇ ਪ੍ਰੈਕਟਿਸ ਕਰ ਰਹੇ ਸੀ। ਜਦੋਂ ਉਹਨਾਂ ਤੋਂ ਪੁੱਛਿਆ, ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ ਕਿ ਭਾਜੀ ਅਸੀਂ ਹਰ ਵਾਰ ਦੌੜ ਲਈ ਤਾਂ ਜਾਂਦੇ ਹਾਂ, ਪਰ ਅਸੀਂ ਦੌੜ 'ਤੇ ਰਹਿ ਜਾਂਦੇ ਹਾਂ। ਮੈਂ ਉਹ ਜਿੰਮ ਦੀ ਫੀਸ ਅਜੇ ਹਫ਼ਤਾ ਹੀ ਹੋਇਆ ਸੀ ਮੈਨੂੰ ਜਾਂਦੇ ਹੋਏ, ਮੈਂ ਉੱਥੇ ਹੀ ਨੂੰ ਬ੍ਰੇਕ ਲਾ ਕੇ ਗਰਾਊਂਡ 'ਚ ਆਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੇਰੇ ਕੋਲ ਬਾਰਾਂ ਬੱਚੇ ਆ ਗਏ। ਉਹਨਾਂ ਬਾਰਾਂ ਬੱਚਿਆਂ ਨੂੰ ਮੈਂ ਪ੍ਰੈਕਟਿਸ ਕਰਾਈ ਔਰ ਉਹ ਮੇਰੇ ਬਾਰਾਂ ਹੀ ਬੱਚੇ ਸਫਲ ਹੋ ਗਏ, ਜੋ ਕਿ ਅੱਜ ਇੱਕ ਸਾਲ ਦੀ ਆਪਣੀ ਟ੍ਰੇਨਿੰਗ ਕਰਕੇ ਵੀ ਆਪਣੀ ਅਲੱਗ-ਅਲੱਗ ਯੂਨਿਟਾਂ 'ਚ ਜਾ ਚੁੱਕੇ ਹਾਂ। ਅਤੇ ਦੂਜੀ ਗੱਲ ਰਹੀ ਜੀ ਫੀਸ ਦੀ, ਇੱਥੇ ਮੈਂ ਬਿਲਕੁਲ ਨਿਸ਼ਕਾਮ ਸੇਵਾ ਕਰ ਰਿਹਾ ਜੀ, ਕੋਈ ਫੀਸ ਨਹੀਂ ਕਦੇ ਕਿਸੇ ਬੱਚੇ ਤੋਂ ਲਈ। ਇਸ ਵਾਰ ਵੀ ਮੇਰੇ ਅਠੱਤੀ ਤੋਂ ਚਾਲੀ ਬੱਚੇ ਆਰਮੀ 'ਚ, ਪੰਦਰਾਂ ਤੋਂ ਸੋਲਾਂ ਬੱਚੇ ਪੰਜਾਬ police ਵਿੱਚ ਜੁਆਇਨ ਫਿਜ਼ੀਕਲ ਟ੍ਰੇਨਿੰਗ ਕਰ ਰਹੇ ਨੇ। ਹਾਂਜੀ ਬਿਲਕੁਲ ਜੀ, ਇਹ ਮੌਜੂਦਾ ਸਰਕਾਰ ਐਡਵੋਕੇਟ ਦਿਨੇਸ਼ ਚੱਢਾ ਜੀ ਵੱਲੋਂ ਮੈਨੂੰ anandpursahib ਐਸ ਡੀ ਐਮ ਵੱਲੋਂ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਜਿਸ ਲਈ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਆਉਣ ਲਈ ਪ੍ਰੇਰਿਤ ਕਰਦਾ। ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੇ ਵੱਖ ਵੱਖ ਪਿੰਡਾਂ ਦੇ ਲਾਗਲੇ ਦਸ ਪਿੰਡਾਂ ਦੇ ਇੰਨਾ ਵੱਡਾ ਗਰਾਊਂਡ ਦੀ ਜਗ੍ਹਾ ਕਿਸੇ ਕੋਲ ਹੈ ਨਹੀਂ।
ਅਗਰ ਆਪਾਂ ਇੱਕ ਰਲ ਕੇ ਸਾਰੀਆਂ ਪੰਚਾਇਤਾਂ ਇਹ ਗੱਲ ਸੋਚਣ, ਆਪਾਂ ਇਹਨੂੰ ਇੱਕ ਵੱਡਾ ਵੱਡੇ ਪੱਧਰ 'ਤੇ ਸਟੇਡੀਅਮ ਬਣਾਈਏ ਅਤੇ ਇੱਥੇ ਵੱਖ ਵੱਖ ਜਿਹੜੇ ਸਹੂਲਤਾਂ ਮਿਲਣ ਬੱਚਿਆਂ ਨੂੰ, ਅਤੇ ਜ਼ਰੂਰੀ ਨਹੀਂ ਕਿ ਟਰੈਕ, ਉਸ ਤੋਂ ਬਾਅਦ ਗੇਮਸ ਲਈ ਵੀ ਫੁੱਟਬਾਲ ਹੋ ਗਿਆ, ਜਿਮਨਾਸਟਿਕ ਹੋ ਗਈ, ਐਥਲੈਟਿਕ, ਜੋ ਜੋ ਵੀ ਹੈ, ਉਹਨਾਂ ਲਈ ਇੱਕ ਵੱਡੇ ਪੱਧਰ 'ਤੇ ਸਟੇਡੀਅਮ ਬਣਾਇਆ ਜਾਵੇ। ਦੇਖੋ ਜੀ, ਸਾਡੇ ਕੋਲ ਹਜੇ ਤਾਂ ਆਪਾਂ ਟਰੈਕ ਦਾ ਕੰਮ ਤੁਹਾਡੇ ਸਾਹਮਣੇ ਚਲਾ ਹੀ ਰਹੇ ਹਾਂ। ਸਾਨੂੰ ਟਰੈਕ ਲਈ ਇੱਕ ਕਵਰਿੰਗ ਜੋ ਗੋਲ ਇੱਟ ਹੁੰਦੀ ਹੈ, ਉਹ ਟਰੈਕ ਸਾਡਾ ਬਣਨਾ ਚਾਹੀਦਾ ਹੈ ਅਤੇ ਸਾਨੂੰ ਲਾਈਟਾਂ ਦੀ ਇੱਥੇ ਮੰਗ ਹੈ ਕਿ ਉਹ ਬੱਚੇ ਸਵੇਰੇ ਜਿਹੜੇ ਚਾਰ ਵਜੇ ਆਉਂਦੇ ਨੇ ਅਤੇ ਉਹਦੇ ਕਰਕੇ ਜਿਹੜੀ ਗੁੜੀਆਂ ਆਉਂਦੀਆਂ ਬਹੁਤ ਦੂਰ ਦੂਰ ਤੋਂ ਆਉਂਦੀਆਂ ਹੈ, ਹਨੇਰਾ ਹੁੰਦਾ ਹੈ ਅਤੇ ਸਾਨੂੰ ਲਾਈਟਾਂ ਦੀ ਮੰਗ ਹੈ ਅਤੇ ਦੂਜਾ ਇੱਥੇ ਕਮਰਾ ਬਣਨਾ ਚਾਹੀਦਾ ਹੈ, ਬੱਚਿਆਂ ਲਈ ਵਾਸ਼ਰੂਮ ਹੋਣਾ ਚਾਹੀਦਾ ਹੈ।
ਹਾਂਜੀ, ਕਿਆ ਨਾਮ ਹੈ ਜੀ?
ਪਰਮਜੀਤ ਕੌਰ।
ਪਰਮਜੀਤ ਕੌਰ, ਕਿਹੜਾ ਪਿੰਡ ਹੈ ਤੁਹਾਡਾ?
ਸਾਖਤ।
ਸਾਖਪੁਰ। ਅੱਜ ਕਿੱਥੇ ਖੜੇ ਹੋਏ ਤੁਸੀਂ?
ਅੱਜ ਅਸੀਂ ਨਲੋਟੀ ਗਰਾਊਂਡ 'ਚ ਖੜ੍ਹੇ। ਇੱਥੇ ਸਾਨੂੰ ਇੱਕ ਤਾਂ ਫ੍ਰੀ ਕੋਚਿੰਗ ਮਿਲਦੀ, ਕੋਚ ਆਉਂਦੇ, ਵਧੀਆ ਸਿਖਾਉਂਦੇ। ਇੱਥੇ ਟਰੈਕ ਵੀ ਬਣਿਆ ਵਾ। ਉੱਧਰ ਅਸੀਂ ਛੇ ਸੱਤ ਗਰਾਊਂਡ ਛੱਡ ਕੇ ਆਉਂਦੇ, ਸੱਤ ਕਿਲੋਮੀਟਰ ਇੰਨੀ ਦੂਰ ਆਉਂਦੇ, ਕਿਉਂਕਿ ਇੱਥੇ ਫ੍ਰੀ ਕੋਚਿੰਗ ਮਿਲਦੀ, ਵਧੀਆ ਰਿਫਰੈਸ਼ਮੈਂਟ ਮਿਲਦੀ, ਸਾਰਾ ਕੁਛ ਵਧੀਆ ਏ।
ਜੇਕਰ ਦੇਖਿਆ ਜਾਵੇ ਤਾਂ ਤੁਹਾਨੂੰ ਪੂਰੀਆਂ ਸਹੂਲਤਾਂ ਇਸ ਗਰਾਊਂਡ ਦੇ ਵਿੱਚ ਮਿਲਦੀਆਂ ਹਨ। ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ ਤੇ ਸਰਕਾਰ ਤੋਂ ਕੀ ਕੀ ਮੰਗ ਕਰਦੇ ਹੋ ਕਿ ਸਾਨੂੰ ਕਿਸ ਕਿਸ ਚੀਜ਼ ਦੀ ਇਸ ਗਰਾਊਂਡ ਦੇ ਵਿੱਚ ਜ਼ਰੂਰਤ ਹੈ?
ਇੱਥੇ ਵਧੀਆ ਟਰਾ ਟਰੈਕ ਬਣੇ, ਲਾਈਟਾਂ ਲੱਗੇ, ਇੱਕ ਕਮਰਾ ਹੋਵੇ ਚੇਂਜ ਕਰਨੇ ਨੂੰ, ਕਮਰੇ ਦੀ ਵੀ ਜ਼ਰੂਰਤ ਪੈਂਦੀ ਹੈ। ਇੱਦਾਂ ਬਹੁਤ ਸਾਰੀ ਚੀਜ਼ਾਂ, ਟਾਈਲਾਂ ਹੋਣ ਇੱਥੇ ਲੱਗੀਆਂ ਵੀਆਂ, ਟਰੈਕ ਵਧੀਆ ਬਣਿਆ ਹੋਵੇ।
ਤੇ ਅੱਜ ਜਿਹੜਾ ਕਿ ਹੈ ਤੁਸੀਂ ਇਸ ਗਰਾਊਂਡ ਦੇ ਵਿੱਚ ਪਹੁੰਚੇ ਹੋ ਤੇ ਜੇਕਰ ਦੇਖਿਆ ਜਾਵੇ ਤਾਂ ਤੁਸੀਂ ਆਪ ਖੁਦ ਕੰਮ ਕਰ ਰਹੇ ਹੋ, ਕੀ ਕਾਰਨ ਪਿਆ ਤੁਹਾਨੂੰ ਜਿਹੜਾ ਇਹ ਗਰਾਊਂਡ ਤੁਹਾਨੂੰ ਆਪ ਬਣਾਉਣਾ ਪਿਆ?
ਕਿਉਂਕਿ ਅਸੀਂ ਪਹਿਲਾਂ ਵੀ ਭਾਅ ਜੀ ਨੇ ਇੰਨੀ ਵਾਰ ਕਿਹਾ, ਕੋਈ ਕੁਛ ਕਰ ਤਾਂ ਰਿਹਾ ਨਹੀਂ, ਫਿਰ ਸਾਨੂੰ ਆਪੇ ਕਰਨਾ ਪਿਆ ਅੱਗੇ ਆ ਕੇ। ਇਸ ਕਰਕੇ ਅਸੀਂ ਲੱਗ ਪਏ। ਛੋਟ ਕੰਮ ਕਿਹੜਾ ਛੋਟਾ ਬੜਾ ਹੁੰਦਾ, ਆਪਣੇ ਲਈ ਕਰਨਾ ਅਸੀਂ ਸਾਰਾ ਕੁਛ।
ਲਗਭਗ ਕਿੰਨੀਆਂ ਲੜਕੀਆਂ ਇਸ ਗਰਾਊਂਡ ਵਿੱਚ ਕੰਮ ਕਰ ਰਹੀਆਂ?
ਸਾਰੀਆਂ ਆਉਂਦੀਆਂ ਏ, ਅੱਜ ਅੱਧੇ ਆਪਣੇ ਕੰਮ ਨੂੰ ਗਏ ਵੇ, ਦਸ ਪੰਦਰਾਂ ਕੁੜੀਆਂ ਆਉਂਦੀਆਂ ਇਸ ਗਰਾਊਂਡ 'ਚ।
ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਪਿੰਡ ਕਲਮਾ ਹੈ।
ਕਲਮਾ, ਠੀਕ ਹੈ। ਤੁਹਾਡੇ ਪਿੰਡ ਵਿੱਚ ਵੀ ਗਰਾਊਂਡ ਬਣਾਇਆ ਗਿਆ ਹੈ ਤੇ ਤੁਸੀਂ ਇੱਥੇ ਪਹੁੰਚੇ ਹੋ?
ਹਾਂ, ਕਿਉਂਕਿ ਉੱਥੇ ਨਾ ਹੀ ਕੋਈ ਕੋਚਿੰਗ ਹੈ, ਨਾ ਹੀ ਕੋਈ ਫਰੀ। ਇਸ ਅਸੀਂ ਇਸ ਕਰਕੇ ਇੱਥੇ ਪਹੁੰਚੇ ਕਿਉਂਕਿ ਇੱਥੇ ਫਰੀ ਕੋਚਿੰਗ ਦਿੰਦੇ ਭਾਅ ਜੀ। ਨਾ ਹੀ ਸਾਡੇ ਪਿੰਡ ਵਿੱਚ ਕੋਈ ਗਰਾਊਂਡ ਵਾਸਤੇ ਕੋਚ ਹੈ ਜਿਹੜਾ ਕਿ ਅਸੀਂ ਆਪਣੇ ਪਿੰਡ ਵਿੱਚ ਕਰੀਏ। ਅਸੀਂ ਐਡੀ ਦੂਰ ਤੋਂ ਤਾਂ ਹੀ ਇੱਥੇ ਪਹੁੰਚਦੇ ਹਨ ਕਿਉਂਕਿ ਭਾਅ ਜੀ ਵੀ ਸਾਨੂੰ ਵਧੀਆ ਇੱਥੇ ਰਿਫਰੈਸ਼ਮੈਂਟ ਮਿਲਦੀ, ਵਧੀਆ ਗਰਾਊਂਡ ਹੈ।
ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਕਿ ਗਰਾਊਂਡ ਬਣਾਏ ਗਏ ਹਨ ਹਰ ਪਿੰਡ ਦੇ ਵਿੱਚ, ਤੁਹਾਨੂੰ ਇਸ ਗਰਾਊਂਡ ਦੇ ਵਿੱਚ ਕਿਹੜੀ ਚੀਜ਼ ਸਰਕਾਰ ਵੱਲੋਂ ਸਹੀ ਲੱਗੀ ਹੈ? ਜਿਵੇਂ ਕਿ ਪੌੜੀਆਂ ਬਣਾਈਆਂ ਗਈਆਂ ਹਨ, ਕਿਆ ਉਹਨਾਂ ਪੌੜੀਆਂ ਦੀ ਲੋੜ ਸੀ ਜਾਂ ਅੱਜ ਬੱਚਿਆਂ ਵਾਸਤੇ ਕੋਈ ਹੋਰ ਸਹੂਲਤ ਜਿਵੇਂ ਕਿ ਟਰੈਕ ਦੀ ਮੰਗ ਕੀਤੀ ਜਾ ਰਹੀ ਹੈ? ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਚੇਂਜ ਰੂਮ ਦੀ ਵੀ, ਕਿਉਂਕਿ ਇਸ ਗਰਾਊਂਡ ਦੇ ਵਿੱਚ ਲਗਭਗ ਦਸ ਬਾਰਾਂ ਲੜਕੀਆਂ ਜਿਹੜੀਆਂ ਹੈ ਉਹ ਟ੍ਰੇਨਿੰਗ ਲੈਣ ਵਾਸਤੇ ਪਹੁੰਚਦੀਆਂ ਹਨ। ਤਾਂ ਬਿਲਕੁਲ ਜੀ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਜਾ ਰਹੀ ਹੈ ਨੌਜਵਾਨ ਲੜਕੀਆਂ ਦੇ ਵੱਲੋਂ ਤੇ ਲਗਭਗ ਜੇਕਰ ਦੇਖਿਆ ਜਾਵੇ ਤਾਂ ਇਸ ਗਰਾਊਂਡ ਦੇ ਵਿੱਚੋਂ ਚਾਲੀ ਦੇ ਕਰੀਬ ਨੌਜਵਾਨ ਜਿਹੜੇ ਹੈ ਉਹ ਪੰਜਾਬ police ਦੇ ਵਿੱਚ, ਆਰਮੀ ਦੇ ਵਿੱਚ ਭਰਤੀ ਹੋਏ ਹਨ, ਆਪਣਾ ਜੀਵਨ ਸਫਲਾ ਬਣਾ ਰਹੇ ਹਨ।
ਇੱਥੋਂ ਬਹੁਤ ਸਾਰੀਆਂ ਲੜਕੀਆਂ ਬੀਤ ਇਲਾਕੇ ਤੋਂ, ਜਿੱਦਾਂ ਕਿ ਮੋਜੋਵਾਲ ਸਾਈਡ 'ਤੇ, anandpursahib ਤੋਂ, ਕਈ ਹੋਰ ਦੂਰ ਅਬਿਆਣਾ, ਜਿਵੇਂ ਕਿ ਇੱਥੋਂ ਇੰਨੀ ਦੂਰ ਦੂਰ ਤੋਂ ਲੜਕੀਆਂ ਆਉਂਦੀਆਂ ਹਨ। ਹੋ ਸਕੇ ਤਾਂ ਚਾਰ ਪੰਜ ਪਿੰਡਾਂ ਦਾ ਇੱਕ ਗਰਾਊਂਡ ਬਣਾ ਸਕੇ, ਜਿਸ ਜਿਸ ਵਿੱਚ ਵਧੀਆ ਸਹੂਲਤ ਦਿੱਤੀ ਜਾਵੇ, ਕੋਚ ਵੀ ਵਧੀਆ ਹੋਣਾ ਚਾਹੀਦਾ ਹੈ ਐਂਡ ਇੱਥੇ ਚੇਂਜਿੰਗ ਰੂਮ ਵੀ ਹੋਵੇ ਅਤੇ ਟਰੈਕ ਵੀ ਵਧੀਆ ਹੋਣਾ ਚਾਹੀਦਾ ਹੈ।
ਸਿਆਲ ਵਿੱਚ ਇੱਥੇ ਬਹੁਤ ਪ੍ਰੋਬਲਮ ਆਉਂਦੀ, ਦਿਖਦਾ ਨਹੀਂ ਕੁਛ, ਇਸ ਕਰਕੇ ਇੱਥੇ ਲਾਈਟਾਂ ਵੀ ਹੋਣ। ਲਾਈਟਾਂ ਦੀ ਬਹੁਤ ਕਮੀ ਜੀ ਇੱਥੇ।
ਜੇਕਰ ਦੇਖਿਆ ਜਾਵੇ ਤਾਂ ਤੁਹਾਡੇ ਕੋਚ ਵੱਲੋਂ ਕਿਸੇ ਤਰ੍ਹਾਂ ਦੀ ਤੁਹਾਡੇ ਕੋਲੋਂ ਮੰਗ ਕੀਤੀ ਜਾਂਦੀ ਹੈ ਫੀਸ ਦੀ?
ਕੋਈ
ਕੋਚ ਵੱਲੋਂ ਕੋਈ ਮੰਗ ਨਹੀਂ ਹੈ, ਫ੍ਰੀ ਟ੍ਰੇਨਿੰਗ ਦਿਆ ਕਰਦੇ ਕੋਚ ਸਾਹਿਬ ਔਰ ਰਿਫਰੈਸ਼ਮੈਂਟ ਵੀ ਡੇਲੀ ਦਿੰਦੇ ਸਾਨੂੰ।
ਉਹ
ਕਿੰਨੀਆਂ ਬੱਚੀਆਂ ਇਸ ਗਰਾਊਂਡ ਤੋਂ ਜਿਹੜੀਆਂ ਉਹ ਕਾਮਯਾਬ ਹੋ ਗਈਆਂ?
ਲਗਭਗ ਦਸ ਕੁੜੀਆਂ ਪੰਜਾਬ police ਫਿੱਟ ਮੈਡੀਕਲ ਹੈ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ ਨਲੋਟੀ, ਪ੍ਰਧਾਨ, ਖਾਲਸਾ ਸਪੋਰਟਸ ਕਲੱਬ ਨਲੋਟੀ।
ਇਹ ਤਾਂ ਖਰਾਬ ਕਰਦੇ ਭਾਜੀ, ਇਹਨਾਂ ਦੀ ਵਜ੍ਹਾ ਨਾਲ ਸਾਡਾ ਸਾਰਾ ਬੇੜਾ ਬੈਠਿਆ।
ਅੱਜ ਅਸੀਂ ਇਲਾਕੇ ਦੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਸਟੇਡੀਅਮ ਦੇ ਵਿੱਚ ਜੋ ਟਰੈਕ ਦਾ ਕੰਮ ਕਰ ਰਹੇ ਹਾਂ।
ਸੌਰੀ।
ਸੋ ਸਾਡਾ ਜੋ ਇਹ ਸਟੇਡੀਅਮ ਹੈ, ਇਸ ਦਾ ਜੋ ਫਾਇਦਾ ਆ ਲਾਗੇ ਪਾਸੇ ਦੇ ਘੱਟੋ ਘੱਟ ਵੀ ਪੰਦਰਾਂ ਵੀਹ ਪਿੰਡਾਂ ਨੂੰ ਹੋ ਰਿਹਾ ਹੈ, ਕਿਉਂਕਿ ਇੱਥੇ ਜੋ ਹੈ ਉਹ ਬਿਨਾਂ ਕਿਸੇ ਫੀਸ ਤੋਂ ਬੱਚਿਆਂ ਨੂੰ ਫੌਜ ਦੇ ਵਿੱਚ ਭਰਤੀ ਹੋਣ ਲਈ, ਪੰਜਾਬ police ਦੇ ਵਿੱਚ ਭਰਤੀ ਹੋਣ ਲਈ ਜਾਂ ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਖੇਡਾਂ ਦੇ ਲਈ ਇੱਥੇ ਬਿਨਾਂ ਕਿਸੇ ਫੀਸ ਤੋਂ ਹੈ ਜੋ ਉਹ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸੋ ਗਰਾਊਂਡ ਜੋ ਅਗਰ ਖੇਡ ਸਟੇਡੀਅਮ ਦੀ ਗੱਲ ਕਰੀਏ ਤਾਂ ਸਾਡਾ ਜੋ ਇਹ ਖੇਡ ਸਟੇਡੀਅਮ ਹੈ, ਸਰਕਾਰ ਵੱਲੋਂ ਜੋ ਇੱਕ ਤੀਹ ਵੱਡੇ ropar ਜ਼ਿਲ੍ਹੇ ਦੇ ਸਟੇਡੀਅਮ ਹੈ, ਉਹਨਾਂ ਦੇ ਵਿੱਚ ਇਸ ਦਾ ਨਾਮ ਪਾਇਆ ਗਿਆ ਹੈ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਕਿ ਜੋ ਵੱਡੇ ਸਟੇਡੀਅਮ ਦਾ ਨਾਮ ਪਾਇਆ, ਇਸ ਦਾ ਕੰਮ ਜੋ ਹੈ ਉਹ ਜਲਦੀ ਤੋਂ ਜਲਦੀ ਇੱਥੇ ਸ਼ੁਰੂ ਕਰਵਾਇਆ ਜਾਵੇ, ਕਿਉਂਕਿ ਥੋੜ੍ਹਾ ਉਜਾੜ ਹੋਣ ਦੇ ਕਰਕੇ ਆਲਾ ਦੁਆਲਾ ਜੋ ਹੈ ਕਾਫੀ ਜ਼ਿਆਦਾ ਉਜਾੜ ਹੈ। ਸੋ ਬੱਚਿਆਂ ਨੂੰ ਬਹੁਤ ਦਿੱਕਤਾਂ ਆਉਂਦੀਆਂ। ਸਵੇਰੇ ਤਿੰਨ, ਸਾਢੇ ਤਿੰਨ ਵਜੇ, ਚਾਰ ਵਜੇ ਇੱਥੇ ਬੱਚੇ ਵੱਖ-ਵੱਖ ਪਿੰਡਾਂ ਤੋਂ ਆਉਣੇ ਸ਼ੁਰੂ ਹੋ ਜਾਂਦੇ। ਸੋ ਜੰਗਲੀ ਜਾਨਵਰ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਘੁੰਮਦੇ ਰਹਿੰਦੇ। ਸੋ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਕਿ ਇਸ ਸਟੇਡੀਅਮ ਨੂੰ ਅਗਰ ਇਹਦਾ ਨਾਮ ਵੱਡਿਆਂ ਸਟੇਡੀਅਮ 'ਚ ਪਾਇਆ ਤਾਂ ਇਹਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਵਾ ਕੇ, ਜਿਵੇਂ ਪੱਕਾ ਆਪਣਾ ਟਰੈਕ ਇੱਟਾਂ ਦਾ, ਸੋ ਇੱਥੇ ਲਾਈਟਾਂ ਦਾ ਪ੍ਰਬੰਧ ਹੋਵੇ। ਸੋ ਬਾਥਰੂਮ ਜੋ ਪਹਿਲਾਂ ਵੀ ਦੱਸਿਆ ਕਿ ਬੱਚੀਆਂ ਦੇ ਲਈ ਬਾਥਰੂਮ ਦੀ ਬਹੁਤ ਇੱਥੇ ਦਿੱਕਤ ਹੁੰਦੀ ਹੈ, ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਬੱਚੀਆਂ ਇੱਥੇ ਆਉਂਦੀਆਂ। ਸੋ ਅਸੀਂ ਸਰਕਾਰ ਨੂੰ ਫਿਰ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦੇ ਕਿ ਇੱਥੇ ਜੋ ਵੀ ਕੰਮ ਸਾਡਾ ਹੋਣੇ ਵਾਲਾ ਹੈ ਅਤੇ ਉਹਦਾ ਜਲਦੀ ਤੋਂ ਜਲਦੀ ਇੱਥੇ ਜੋ ਹੈ ਕੰਮ ਸ਼ੁਰੂ ਕਰਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।